ਲਾਸ਼ਾਂ ਵੇਖ ਭੁਲਾਵਾਂ ਕਿੱਦਾਂ, ਹੱਥ ਕਲਮ ਨੂੰ ਲਾਵਾਂ ਕਿੱਦਾਂ। ਲੋਥਾਂ ਦੀ ਕਤਾਰ ਮੈਂ ਵੇਖੀ, ਲੋਕਾਂ ਦੀ ਚਿਤਕਾਰ ਮੈਂ ਵੇਖੀ, ਕੈਸਾ ਕੌਤਕ ਹੋਇਆ ਰੱਬਾ, ਰਾਤ ਨੂੰ ਬਲਦੀ ਲਾਸ਼ ਮੈਂ ਵੇਖੀ।
ਵਾਹ ਜੀ।
ਮੰਗਲ ਗੀਤ ਮੈਂ ਗਾਵਾਂ ਕਿੱਦਾਂ, ਹੱਥ ਕਲਮ ਨੂੰ ਲਾਵਾਂ ਕਿੱਦਾਂ। ਆਪਣੇ ਵੀ ਹੋਏ ਪਰਾਏ ਵਾਂਗੂ, ਆਪਣੇ ਵੀ ਹੋਏ ਪਰਾਏ ਵਾਂਗੂ, ਸੁਣਿਆ ਦਰਦ ਕਥਾਵਾਂ ਵਾਂਗੂ। ਕੈਸਾ ਕਹਿਰ ਕਮਾਇਆ ਰੱਬਾ, ਰੁਲਦੀ ਲਾਸ਼ ਲਵਾਰਿਸ ਵਾਂਗੂ। ਆਪਣੇ ਹਾਲ ਸੁਣਾਵਾਂ ਕਿੱਦਾਂ, ਹੱਥ ਕਲਮ ਨੂੰ ਲਾਵਾਂ ਕਿੱਦਾਂ। ਹਾਕਮ ਸੂਰ ਤੇ ਕੁੱਤੇ ਹੋਏ, ਗੁਰੂ ਨਾਨਕ ਸਾਹਿਬ ਨੇ ਇਹ ਲਫ਼ਜ਼ ਹਾਕਮ ਲਈ ਵਰਤੇ, ਮੈਂ ਉਹਨਾਂ ਨੂੰ ਦੁਬਾਰਾ ਤੋਂ ਵਰਤਿਆ। ਹਾਕਮ ਸੂਰ ਤੇ ਕੁੱਤੇ ਹੋਏ, ਲੰਬੀ ਤਾਨ ਕੇ ਸੁੱਤੇ ਹੋਏ। ਵੋਟਾਂ ਹੀ ਨੇ ਮਜ਼ਹਬ ਹੋਈਆਂ।